ਕਿਹੜੇ ਪਿੰਡ ਦੀ ਇਹ?
ਸਵਾਗਤ ਹੈ ਮਿੱਤਰੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਆਪਾਂ ਪਹੁੰਚ ਗਏ ਹਾਂ ਪਸ਼ੂ ਮੰਡੀ ਮਾਨਸਾ ਤੇ। ਮਾਨਸਾ ਤੋਂ ਅੱਜ ਬਾਈ ਬੱਲੀ ਨੇ ਖਰੀਦੀ ਸੀਗੀ ਮੈਂਸ ਤੇ ਆਪਾਂ ਤੋਰ ਕੇ ਦਿਖਾਉਣੇ ਤੁਹਾਨੂੰ। ਮਹੀਨੇ ਕੁ ਦੀ ਸੂਈ ਹੋਈ ਆ ਤੇ ਬਾਕੀ ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਥਣ ਹਵਾਨਾ ਜਿਹੜਾ ਬਹੁਤ ਸੋਹਣਾ ਲੱਗਿਆ ਹੋਇਆ ਮੈਂਹ ਦੇ ਤੇ ਸਿੰਗ ਜ਼ਰੂਰ ਖੋਲਾ, ਇਹਨੂੰ ਘੁਮਾ, ਸਿੰਗ ਜ਼ਰੂਰ ਖੋਲਾ ਤੇ ਇਧਰ ਹੋਰ ਘੁਮਾ ਲਾ। ਤੇ ਬਾਕੀ ਯਾਰ ਹਨਾ ਦੁੱਧ ਦੱਸਦੀ ਆ ਮੈਂ, ਚੰਗਾ ਦੁੱਧ ਪਾ ਦੂ, ਹੈ ਨਕਦੀ ਆ, ਦੁੱਧ ਵਾਲੀ ਮੈਂਹ ਹੈਗੀ। ਦੇਖੋ ਭਾਂਡਾ ਲੈ ਕੇ ਤਾਂ ਤੁਰਿਆ ਨਹੀਂ ਜਾਂਦਾ ਹਨਾ ਜਿਵੇਂ ਕਹਿ ਦਈਏ। ਤੇ ਲੈ ਚੱਲ ਬੱਲੀ। ਤੇ ਬਾਕੀ ਥਣ ਦੀ ਗੱਲ, ਬਣਤਰ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣੀ ਆ ਤੇ ਲਿੱਸੀ ਵੀ ਜ਼ਰੂਰ ਆ ਥੋੜੀ ਜਿਹੀ। ਤੇ ਬਾਕੀ ਤੁਹਾਨੂੰ ਬੱਚਾ ਵੀ ਦਿਖਾਉਣਾ ਤੇ ਪੂਰੀ ਡਿਟੇਲ ਵੀ ਲੈ ਕੇ ਦਿੰਦੇ ਵੀ ਕੀ ਮਾਲ ਮੁੱਲ ਕਰਦਾ। ਤੇ ਆਹ ਸਾਹਮਣੇ ਜਿਹੜਾ ਬੱਚਾ ਦੇਖ ਸਕਦੇ ਹੋ ਤੁਸੀਂ, ਮਹੀਨੇ ਕੁ ਦੀ ਸੂਈ ਹੋਈ ਆ। ਮਹੀਨਾ ਹੋਇਆ ਨਹੀਂ ਤੇ ਬੱਚਾ ਵੱਡਾ ਲੱਗਦਾ।
ਨਹੀਂ, ਉਹੀ ਲੱਗਦਾ।
ਨੁਹਾ ਨੂੰ ਲੱਗੀ ਪਰ ਹਾਂ। ਤੇ ਬਾਕੀ ਥਣਾ ਥੁਣਾ ਯਾਰ ਗੈਪ ਦੇਖ ਲਓ ਨਾ, ਬਹੁਤ ਸੋਹਣਾ ਹੈਗਾ, ਕੱਲਾ ਕੱਲਾ ਥਣ ਨਿਖੜਵਾ ਲੱਗਿਆ ਤੇ ਵਧੀਆ ਹਵਾਨਾ ਜਿਹੜਾ ਤਿਆਰ ਕਰਿਆ ਹੋਇਆ ਹੈਗਾ। ਤੇ ਜੇ ਆਪਾਂ ਗੱਲ ਕਰੀਏ ਹਨਾ ਥਣ ਲੇਵੇ ਦੀ, ਬਣਤਰ ਆ ਜਿਹੜੀ ਬਹੁਤ ਸੋਹਣੀ ਆ। ਤੇ ਬਾਕੀ ਗੱਲਬਾਤ ਬੱਲੀ ਨਾਲ ਕਰਦੇ ਆ ਕੀ ਭਾਅ ਭੂ ਰਹਿੰਦਾ। ਬੱਲੀ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਨੇ ਪਹਿਲਾਂ ਤਾਂ?
ਹਾਂਜੀ।
ਕੀ ਹਾਲ ਨੇ ਮੈਂ ਕਿਹਾ?
ਵਧੀਆ ਜੀ।
ਠੀਕ ਆ। ਤੇ ਆਪਾਂ ਇਹ ਮੱਝ ਖਰੀਦੀ ਇੱਥੋਂ?
ਇਹ ਜੀ ਘਰੋਂ ਲੈ ਆਏ।
ਘਰੋਂ ਲੈ ਕੇ ਆਏ? ਠੀਕ ਹੈ, ਘਰੋਂ ਲੈ ਕੇ ਆਏ। ਤੇ ਕਿੰਨੇ ਕੁ ਟਾਈਮ ਦੀ ਸੂਈ ਹੈ ਬਾਈ?
ਇਹ ਸੂਈ ਨੂੰ 20 ਕੁ ਦਿਨ ਹੋ ਗਏ।
20 ਦਿਨ। ਠੀਕ ਹੈ। ਦੁੱਧ ਬਾਈ ਕਿੰਨਾ ਤਿਆਰ ਆ?
ਦੁੱਧ 12 ਲੀਟਰ ਤਿਆਰ ਹੈ ਜੀ।
12 ਲੀਟਰ ਤਿਆਰ ਆ ਜਮਾ?
ਹਾਂਜੀ ਹਾਂਜੀ।
ਲੈ ਮਿੱਤਰੋ 12 ਲੀਟਰ ਕਹਿੰਦਾ ਬੱਲੀ ਦੁੱਧ ਤਿਆਰ ਆ ਕਹਿੰਦਾ। ਤੇ ਚੰਗੀ ਮੈਂਹ, ਮੈਂ ਕਿਤੇ ਇੱਥੋਂ ਖਰੀਦੀ ਆ ਤੇ ਪਰ ਕਹਿੰਦਾ ਘਰੋਂ ਲੈ ਕੇ ਆਏ ਤੇ ਵਧੀਆ ਘਰ ਦੀ ਮੱਝ ਹੈਗੀ। ਤੇ ਬਾਕੀ ਬਾਈ ਬੱਲੀ ਦੁੱਧ ਹੋਰ ਪਾਊ ਕਿ ਬਸ?
ਨਹੀਂ ਆਏ, ਬਹੁਤ ਹੈ ਇੰਨਾ।
ਬਹੁਤ ਆ ਹਨਾ।
ਵਾਧੂ ਹੁੰਦਾ।
ਤੇ ਕੱਦ ਕਾਠ ਠੀਕ ਆ ਮੈਂ ਹਨਾ, ਕੱਦ ਹਿਸਾਬ ਮੰਨ ਲਾ ਦੁੱਧ ਠੀਕ ਆ।
ਹਾਂਜੀ।
ਤੇ ਬੱਲੀ ਰੇਟ ਦੀ ਗੱਲ ਹੈ, ਰੇਟ ਕੀ ਕਰਦਾ?
ਰੇਟ ਤਾਂ 85,000 ਹੈ ਜੀ।
85?
ਹਾਂਜੀ।
ਮਾਨਤਾਨ ਹੋ ਜੂ?
ਹੋ ਜੂਗਾ ਜੀ ਮੌਕੇ।
ਲੈ ਬਾਈ ਮਾਨਤਾਨ ਵੀ ਬੱਲੀ ਕਹਿੰਦਾ ਹੋ ਜੂਗਾ। ਰੇਟ ਕਰਦਾ ਮਿੱਤਰੋ 85,000 ਆ। ਠੀਕ ਆ। ਤੇ ਬਾਕੀ ਤੁਸੀਂ ਸੰਪਰਕ ਕਰ ਸਕਦੇ ਹੋ ਮਾਨਸਾ ਮੰਡੀ ਤੇ ਆ ਕੇ। ਤੇ ਬਾਈ ਵਧੀਆ, ਬਾਈ ਆਪਣਾ ਤਾਂ ਕੰਮ ਦਵਾਉਣ ਦਾ ਹਨਾ?
ਹਾਂਜੀ।
ਠੀਕ ਆ, ਆਪਾਂ ਤਾਂ ਦਵਾਉਣੀਆਂ ਕੱਲੀਆਂ।
ਹਾਂ ਹਾਂ।
ਠੀਕ ਹੈ। ਤੇ ਇਹ ਤੇਰੇ ਕੋਲੇ ਵੇਚਣ ਵਾਲੀ ਸੀਗੀ?
ਹਾਂਜੀ।
ਤਾਂ ਅੱਜ ਲਿਆ।
ਹਾਂਜੀ।
ਤੇ ਬਾਕੀ ਰੇਟ ਵੀ ਸਹੀ ਆ ਜੇ ਆਪਾਂ ਗੱਲ ਕਰੀਏ ਹਨਾ ਰੇਟ ਦੀ, ਤੇ ਬਾਕੀ ਮੌਕੇ ਦਾ ਮਾਨਤਾਨ ਹੋ ਜਾਂਦਾ, ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ।
85,000।
ਤੇ ਬਾਕੀ ਇੱਥੋਂ ਵਧੀਆ ਪਸ਼ੂ ਮਿਲ ਜਾਂਦਾ ਮਿੱਤਰੋ। ਤੇ ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਨਾਲ ਘੰਟੀ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰੇਕ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਆਜੋ ਫਿਰ ਆਪਾਂ ਮੰਡੀ 'ਚ ਮਾਰਦੇ ਗੇੜਾ ਤੇ ਪੂਰੀ ਤੁਹਾਨੂੰ ਡਿਟੇਲ ਲੈ ਕੇ ਦਿੰਦੇ ਆ ਮੱਝਾਂ ਦੀ, ਕੀ ਰੇਟ ਚੱਲ ਰਹੇ ਆ ਅੱਜ ਦੇ, ਤੇ ਪੂਰਾ ਆਪਾਂ ਤੁਹਾਨੂੰ ਦਿਖਾਉਣੇ ਆ।
ਲੈ ਵੀ ਦੋਸਤ ਨਾ ਆਪਾਂ ਤੈਨੂੰ ਝੋਟੀ ਦਿਖਾਉਣੇ ਆ ਤੋਕੜ ਗੱਭਣ, ਤੇ ਆਹ ਮਗਰ ਕੱਟਾ ਵੀ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਆਪਾਂ ਬਾਈ ਨੂੰ ਪੁੱਛਾਂਗੇ, ਪਹਿਲਾਂ ਇੱਕ ਵਾਰੀ ਆਪਾਂ ਤੋਰ ਕੇ ਦਿਖਾ ਦਈਏ। ਤੇ ਪਹਿਲਣ ਗੀ, ਪਹਿਲਣ ਝੋਟੀ ਆ। ਤੇ ਬਾਕੀ ਬਾਈ ਨਾਲ ਗੱਲਬਾਤ ਵੀ ਆਪਾਂ ਸਾਰੀ ਕਰਾਂਗੇ। ਤੇ ਥਣਾ ਥੁਣਾ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ। ਇਧਰੋਂ ਲੰਮਾ ਤੋਰ ਮਾੜਾ ਜਿਹਾ। ਤੇ ਬਾਕੀ ਜੇ ਆਪਾਂ ਗੱਲ ਕਰੀਏ ਥਣਾ ਥੁਣਾ ਦੀ, ਸਾਫ ਆ ਬਿਲਕੁਲ ਹਨਾ। ਤੇ ਝੋਟੀ ਚੰਗੀ ਆ। ਮੋੜ ਲਾ। ਬਾਕੀ ਤੋਰ ਬੰਨ ਦੇ ਬਾਈ। ਬੱਚਾ ਵੀ ਦਿਖਾਉਣਾ ਤੁਹਾਨੂੰ ਨਾਲ ਕੱਟਾ ਗਾ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਨਾਲ ਕੱਟਾ ਪਲਿਆ ਹੋਇਆ, ਘੱਟੋ ਘੱਟ ਵੀ 7-8 ਹਜ਼ਾਰ 10,000 ਮੰਗੂ ਜਿਹੜਾ ਕੱਟਾ ਹੈਗਾ। ਹੋਰ ਵੀ ਰੋਸ਼ਨ ਤੇ ਬਾਈ ਨੂੰ ਆਪਾਂ ਪੁੱਛ ਕੇ ਪੂਰਾ ਗੱਲਬਾਤ ਕਰਦੇ। ਇੱਧਰ ਆ ਬਾਈ ਵਿਚਾਲੇ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸੀ ਆਪਣਾ।
ਅਰੇ ਕੁਲਦੀਪ।
ਠੀਕ ਆ। ਤੇ ਕੁਲਦੀਪ ਜੀ, ਆਪਾਂ ਝੋਟੀ ਦੀ ਗੱਲ ਕਰ ਲਈ ਬਾਈ, ਕਿੰਨੇ ਸੂਏ ਇਹ?
ਪਹਿਲਣ ਝੋਟੀ ਹੈ ਬਾਈ ਇਹ।
ਪਹਿਲਣ।
ਹਾਂ।
ਠੀਕ ਆ। ਤੇ ਬਾਈ ਤੋਕੜ ਹੈਗੀ ਹਨਾ?
ਹਾਂ।
ਠੀਕ ਆ। ਕਿੰਨੇ ਟਾਈਮ ਦੀ ਗੱਭਣ ਗਈ?
ਇਹ 1.75 ਮਹੀਨੇ ਦੀ ਗੱਭਣ ਹੈ।
1.75 ਮਹੀਨਿਆਂ ਦੀ। ਤੇ ਆ ਬੱਚਾ ਇਸੇ ਦੀ ਆ?
ਹਾਂ, ਬੱਚਾ ਇਸੇ ਦੀ।
ਬੱਚੇ ਦੇ ਮਿਲਦੀ ਆ?
ਹਾਂ, ਨਾ ਆਟੇ ਦੇ ਤਾਪੀ ਮਾਰ ਪਹਾੜੇ ਦੇ।
ਠੀਕ ਆ। ਤੇ ਬਸ ਤੂੰ ਨਾ ਰੱਖ ਲੈ, ਮੰਨ ਲਾ ਨਹੀਂ ਹੁਣ ਨੂੰ ਵੇਚ ਦਿੰਦੇ ਹੁੰਦੇ ਹਨਾ।
ਹਾਂ।
ਠੀਕ ਆ ਬਾਈ। ਫੇਰ ਵੀ ਯਾਰ ਕੱਟਾ ਕੱਟਾ ਮਗਰ ਹਨਾ, ਕੱਟਾ ਨਾਲ ਲਈ ਫਿਰਦੇ ਨਹੀਂ ਅਗਲਾ ਤੋੜ ਲੈਂਦਾ ਹੁੰਦਾ।
ਹਾਂ, ਕੱਟਾ ਬਾਈ।
ਮੰਨ ਲਾ 8-10 ਹਜ਼ਾਰ ਦਾ ਹੈਗਾ ਬਾਈ ਹਨਾ, 8-10 ਹਜ਼ਾਰ ਦਾ ਆਰਾਮ ਨਾਲ ਆ, ਕਿਉਂਕਿ ਪਲਿਆ ਹੋਇਆ ਵਧੀਆ। ਤੇ ਬਾਕੀ 2 ਮਹੀਨਿਆਂ ਦੀ ਗੱਭਣ ਵੀ ਆ, ਚੈੱਕ ਕਰਵਾ ਸਕਦਾ ਅਗਲਾ ਹਨਾ ਬਾਈ, ਚੈੱਕ ਕਰਵਾ ਸਕਦਾ।
ਹਾਂ ਹਾਂ ਬਾਈ।
ਮਾਨਸਾ ਮੰਡੀ ਦੇ ਉੱਪਰ ਲੈ ਕੇ ਖੜੇ ਆ ਬਾਈ। ਤੇ ਬਾਈ ਰੇਟ ਕੀ ਕਰਤਾ?
ਇਹ ਦੋਵਾਂ ਦਾ 80,000 ਮੰਗਿਆ ਬਾਈ।
2 ਘੱਟ 80,000। ਠੀਕ ਆ, ਦੋਵਾਂ ਦਾ 80,000।
ਨਾ, ਦੋਵਾਂ ਦਾ 80, ਪੂਰਾ 80। ਹਾਂ।
ਠੀਕ ਆ, ਮਾਨਤਾਨ ਹੋ ਜੂ ਬਾਈ।
ਹਾਂ, ਕਰਦਾ ਮੌਕੇ ਤੇ ਮਾਨਦਾਨ ਕਰ।
ਠੀਕ ਆ। ਲੈ ਵੀ ਮਿੱਤਰੋ, ਰੇਟ ਕਰਦਾ ਬਾਈ 80,000 ਦੋਵਾਂ ਦਾ, ਨਾਲ ਕੱਟਾ 10,000 ਦਾ, 70,000 ਦੀ ਮੱਝ ਰਹਿੰਦੀ ਆ, ਤੋਕੜ ਗੱਭਣਾਗੀ। ਤੇ ਬਾਕੀ ਤੁਸੀਂ ਤਸੱਲੀ ਕਰਕੇ ਹਨਾ ਤੇ ਚੈੱਕ ਕਰਵਾ ਕੇ ਵੀ ਲੈ ਸਕਦੇ ਹੋ। ਤੇ ਰੇਟ ਬਾਈ ਦਾ 80,000 ਆ, ਮਾਨਤਾਨ ਜ਼ਰੂਰ ਹੋ ਜੂ ਬਾਈ ਕਹਿੰਦਾ।
ਜ਼ਰੂਰ ਕਰਦਾ ਮੌਕੇ ਤੇ।
ਲੈ ਮਿੱਤਰੋ, ਇੱਕ ਝੋਟੀ ਤੋਰ ਕੇ ਦਿਖਾਉਣਾ ਤੁਹਾਨੂੰ। ਤੇ ਬਾਕੀ ਸਿੰਗ ਦੀ ਟੋਪੀ ਲਈ ਹੋਈ ਆ ਤੇ ਥਣਲੇ ਵੀ ਸਾਫ ਹਨਾ ਬਿਲਕੁਲ। ਤੇ ਬਾਕੀ ਤੁਰਦੀ ਤੁਸੀਂ ਚੈੱਕ ਕਰ ਲਓ। ਤੇ ਪਹਿਲਣ ਆ ਬਾਈ ਹਨਾ?
ਹਾਂ, ਪਹਿਲਾਂ ਨੇ ਜੀ।
ਪਹਿਲਣ। ਤੇ ਬੱਚਾ ਵੀ ਨਾਲ ਆ, ਨਾੜੂਆ ਬੱਚੇ ਦਾ ਹਨਾ, ਤਾਜ਼ੀ ਸੂਈ ਹੋਈ ਆ। ਤੇ ਬੱਚੇ ਦਾ ਨਾੜੂਆ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਦੇਖ ਸਕਦੇ ਹੋ ਜੇ ਤੁਸੀਂ ਗੌਰ ਨਾਲ ਹਨਾ। ਪਹਿਲਣ ਆ ਗਈ, ਤਾਜ਼ੀ ਸੂਈ ਹੋਈ ਆ। ਤੇ ਬਾਕੀ ਬਾਈ ਤੋਂ ਆਪਾਂ ਪੂਰੀ ਜਾਣਕਾਰੀ ਲੈ ਕੇ ਦਿੰਦੇ ਹਾਂ, ਰੇਟ ਰੂਟ ਪੁੱਛ ਕੇ ਤੇ ਕੀ ਗੱਲਬਾਤ ਆ। ਤੇ ਬਾਕੀ ਝੋਟੀ ਚੰਗੀ, ਥੋੜਾ ਸਿੰਗ ਦੀ ਵਜ੍ਹਾ ਕਾਰਨ ਉੱਪਰੀ ਲੱਗਦਾ, ਕਿਉਂਕਿ ਸਿੰਗ ਦੀ ਜਿਹੜੀ ਪੋਲੀ ਉਤਰੀ ਹੋਈ ਆ। ਤੇ ਥਣਲੇ ਵੀ ਬਿਲਕੁਲ ਸਾਫ ਆ ਗਈ। ਤੇ ਬਾਈ ਨੂੰ ਪੁੱਛਦੇ ਆ ਰੇਟ ਰੂਟ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਭਾਜੀ।
ਬਾਈ ਨਾਮ ਦੱਸੋ ਆਪਣਾ।
ਰਾਜਾ।
ਲਾਜਬ ਰਾਜਾ, ਠੀਕ ਆ।
ਰਾਜਾ, ਰਾਜਾ।
ਤੇ ਰਾਜਾ ਬਾਈ, ਜਿਹੜੀ ਝੋਟੀ ਆ ਕਿਵੇਂ ਸੂਈ ਆ?
ਹਾਂਜੀ, ਪਹਿਲਾਂ ਨੇ ਸੂਈ ਹੈ ਜੀ।
ਪਹਿਲਣ ਸੂਈ ਆ।
ਹਾਂ, ਪਹਿਲਾਂ ਸੂਈ ਹੈ ਜੀ।
ਕੈ ਦਿਨ ਹੋ ਗਏ ਅੱਜ?
ਪਿੱਛੇ ਕੱਟਾ ਹੈਗਾ।
ਕੈ ਦਿਨ ਹੋ ਗਏ?
ਹਾਂ, ਅੱਜ 5-6 ਦਿਨ ਹੋਏ ਸੀ।
5-6 ਦਿਨ।
ਹਾਂਜੀ।
ਤੇ ਰਾਜੇ ਰੇਟ ਕੀ ਕਰਤਾ ਬਾਈ?
ਰੇਟ 70,000 ਰੁਪਏ।
70,000। ਮਾਨਤਾਨ ਹੋ ਜੂ?
ਹਾਂ,
ਮਾਨਤਾਨ ਹੋ ਜੂਗਾ?
70,000 ਰੁਪਏ।
ਠੀਕ ਆ। ਲੈ ਵੀ 70,000 ਰੇਟ ਕਰਦਾ ਤੇ ਬਾਕੀ ਮੌਕੇ ਦੀ ਗੱਲ ਹੁੰਦੀ ਮਿੱਤਰੋ, ਮਾਨਤਾਨ ਬਾਈ ਕਰ ਦੂ। ਤੇ ਬਾਕੀ ਬਾਈ ਮੌਕੇ ਤੇ ਮਾਨਤਾਨ ਕਰ ਦੂਗਾ। ਰੇਟ ਆ 70,000 ਰੁਪਿਆ ਤੇ ਤੁਸੀਂ ਦੇਖ ਸਕਦੇ ਹੋ ਨਾ। ਤੇ ਬਾਕੀ ਅੱਜ ਦੇ ਜਿਹੜੇ ਰੇਟ ਨੇ ਵੀ ਕਿਹੋ ਜਿਹੇ ਪਸ਼ੂ ਦਰਮਿਆਨੇ ਰੇਟ ਨੇ। ਤੇ ਬਾਕੀ ਤੇ ਤਾਜ਼ੀ ਸੂਈ ਹੋਈ ਆ ਹਜੇ, ਮੰਨ ਕੇ ਚੱਲੋ ਕੱਲ ਪਰਸੋਂ ਸੂਈ ਹੋਈ ਆ। ਤੇ ਬੱਚਾ ਹਾਂ ਬਾਈ ਕਹਿੰਦਾ ਪੂਰੀ ਤਸੱਲੀ ਕਰਕੇ ਯਾਰ ਫੇਰ ਖਰੀਦ ਸਕਦੇ ਹੋ, ਕੋਈ ਇਹੋ ਜਿਹਾ ਕੰਮ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਵੀ ਮੰਨ ਕੇ ਚੱਲੋ ਐਂ ਲੈ ਲਓ, ਪੂਰੀ ਤਸੱਲੀ ਕਰਕੇ ਫੇਰ ਖਰੀਦ ਸਕਦੇ ਹੋ। ਪਹਿਲਣ ਝੋਟੀ ਆ, ਤਾਜ਼ੀ ਸੂਈ ਹੋਈ ਆ, ਰੇਟ 70,000 ਆ ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਅੱਜ ਦੇ ਰੇਟ ਕੀ ਆ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਮੰਡੀ ਦੇ ਵਿੱਚੋਂ। ਪਸ਼ੂ ਮੰਡੀ ਮਾਨਸਾ ਦੇ ਪਹੁੰਚੇ ਹੋਏ ਆ ਮਿੱਤਰੋ ਆਪਾਂ, ਤੇ ਤੁਹਾਨੂੰ ਉੱਧਰ ਵੀ ਦਿਖਾਉਣੇ ਆ ਕੀ ਗੱਲਬਾਤ ਹਨਾ। ਚੰਗੇ ਲੇਵੇ ਵਾਲੀਆਂ ਗਾਵਾਂ ਗੂਵਾਂ ਮੱਝਾਂ ਹਰ ਪ੍ਰਕਾਰ ਦਾ ਜਿਹੜਾ ਇੱਥੇ ਪਸ਼ੂ ਮਿਲ ਜਾਂਦਾ ਤੇ ਜਾਇਜ਼ ਕੀਮਤ ਤੇ ਮਿਲ ਜਾਂਦਾ। ਰੇਟ ਜਿਹੜੇ ਅੱਜ ਦੇ ਮੰਡੀ ਦੇ ਤੁਸੀਂ ਦੇਖ ਹੀ ਸਕਦੇ ਹੋ ਨਾ, ਵੀਡੀਓ ਦੇਖ ਕੇ ਅੰਦਾਜ਼ਾ ਲਾ ਲਿਓ ਕੀ ਰਹੇ ਆ। ਲੈ ਮਿੱਤਰੋ ਨਾ ਇੱਕ ਝੋਟੀ ਤੋਰ ਕੇ ਦਿਖਾਉਣਾ ਤੁਹਾਨੂੰ, ਝੋਟੀ ਤੋਰ ਕੇ ਦਿਖਾਉਣਾ ਤੇ ਚੰਗੀ ਹੈ ਨਾ। ਤੇ ਬਾਕੀ ਉਹ ਵੀ ਪਹਿਲਣ ਤੁਰਦੀ ਨੂੰ ਇੱਕ ਵਾਰ ਤੁਸੀਂ ਚੈੱਕ ਕਰ ਲਓ। ਥਣ ਲੇਵੇ ਦੀ ਬਣਤਰ ਜਿਹੜੀ ਬਹੁਤ ਸੋਹਣੀ ਆ, ਕੱਲਾ ਕੱਲਾ ਥਣ ਲੱਗਿਆ ਮੁੱਠੀ ਵਾਲਾ। ਤੇ ਬਾਕੀ ਪਿੱਠ ਪੁੜੇ ਦੀ ਗੱਲ ਕਰੀਏ ਤਾਂ ਪਿੱਠ ਪੁੜਾ ਬਹੁਤ ਸੋਹਣਾ। ਲੈ ਚੱਲ ਬਾਈ। ਤੇ ਬਾਕੀ ਆਪਾਂ ਬਾਈ ਨੂੰ ਤਾਂ ਭਾਅ ਪੁੱਛ ਕੇ ਦੱਸਾਂਗੇ। ਵਿੱਚ ਕਹਿ ਦਿੰਦੇ ਭਰਾ ਵੀ ਚੰਗੀਆਂ ਝੋਟੀਆਂ ਦੀ ਵੀਡੀਓ ਬਣਾਇਆ ਕਰੋ, ਚੰਗੀਆਂ ਬਾਈ ਕਈ ਬਣਵਾ ਵੀ ਲੈਂਦਾ ਵਾਲਾ, ਕਈ ਬਣਵਾਉਂਦਾ ਵੀ ਨਹੀਂ। ਜਿਵੇਂ ਆਹ ਝੋਟੀ ਆ ਸਿਰਾ ਹਨਾ ਗੱਲਬਾਤ ਆ, ਤੇ ਤੁਰਦੀ ਵੀ ਤੁਸੀਂ ਦੇਖ ਲਓ ਤੇ ਮਾਂਗਰ ਵੀ ਕੱਟੀ ਆ, ਤਾਜ਼ੀ ਸੂਈ ਹੋਈ ਆ ਤੇ ਪੂਰੀ ਟਾਪ ਦੀ ਝੋਟੀ ਆ, ਸ਼ਾਇਦ ਹੋਊ ਵੀ ਹਰਿਆਣੇ ਦੇ ਵਿੱਚੋਂ। ਤੇ ਬਾਕੀ ਆਪਾਂ ਬਾਈ ਨੂੰ ਪੁੱਛਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਤੇ ਕਿਹੜਾ ਪਿੰਡ ਆ?
ਪਿੰਡ ਹੈਗਾ ਜੀ ਬਿੱਗੜ।
ਬਾਈ ਨਾਮ ਦੱਸੀ।
ਜੀਤ ਸਿੰਘ, ਜੀਤ ਸਿੰਘ, ਜੀਤ ਸਿੰਘ।
ਜੀਤੀ? ਜੀਤ ਸਿੰਘ। ਤੇ ਬਾਈ ਕਿੰਨੇ ਸੂਏ ਝੋਟੀ ਇਹ?
ਆ ਪਹਿਲਣ ਹੈਗੀ ਜੀ।
ਪਹਿਲਣ, ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਹੋ ਗਏ ਜੀ 12-13 ਦਿਨ।
12-13 ਦਿਨ। ਦੁੱਧ ਬਾਈ ਕਿੰਨਾ ਤਿਆਰ ਆ?
ਦੁੱਧ ਹੁਣ 11 ਲੀਟਰ ਤਿਆਰ ਹੈਗਾ।
ਪੂਰਾ?
ਹਾਂ।
ਲੈ ਮਿੱਤਰੋ ਪਹਿਲਣ ਝੋਟੀ ਆ, ਹਰਿਆਣੇ ਦੇ ਵਿੱਚੋਂ ਆਈ ਆ ਤੇ ਦੁੱਧ 11-12 ਲੀਟਰ ਤਿਆਰ ਆ ਜਮਾ।
ਹਾਂ ਜੀ।
ਠੀਕ ਆ। ਤੇ ਬਾਈ ਰੇਟ ਕੀ ਕਰਤਾ?
ਰੇਟ ਜੀ ਇਹਦੇ 1.15 ਜੀ।
1.15, ਮਾਨਤਾਨ ਹੋ ਜੂ?
ਹੋ ਜੂਗਾ ਜੀ।
ਠੀਕ ਆ। ਬਾਈ ਕਹਿੰਦਾ 1.15 ਰੇਟ ਆ, ਬਾਕੀ ਮੌਕੇ ਦੀ ਗੱਲ ਆ, ਮਾਨਤਾਨ ਜ਼ਰੂਰ ਹੋ ਜੂਗਾ। ਤੇ ਸੰਪਰਕ ਕਰ ਸਕਦੇ ਹੋ ਤੁਸੀਂ ਆ ਕੇ ਮਾਨਸਾ ਮੰਡੀ ਤੇ। ਤੇ ਮਾਂਗਰ ਕੱਟੀ ਆ, ਪਹਿਲਾਂ ਝੋਟੀ ਚੰਗੀ ਆ। ਤੇ ਬਾਕੀ ਆਪਾਂ ਤੁਹਾਨੂੰ ਰੇਟ ਜਿਹੜਾ ਪੁੱਛ ਕੇ ਤੇ 1,15,000 ਮਾਨਤਾਨ ਜ਼ਰੂਰ ਹੋ ਜੂਗਾ। ਤੇ ਮਿੱਤਰੋ ਦੁੱਧ ਵਾਲੀ ਮੱਝ ਦਿਖਾਉਣੀ ਤੁਹਾਨੂੰ, ਵੱਡੀਆਂ ਮੱਝਾਂ ਦੁੱਧ ਚੰਗਾ ਦਿੰਦੀਆਂ ਹੁੰਦੀਆਂ ਤੇ ਚੰਗੇ ਦੁੱਧ ਵਾਲੀ ਹਨਾ। ਥਣ ਲੇਵੇ ਦੀ ਬਣਤਰ ਕਰੀਏ ਤਾਂ ਨਾੜਾਂ ਨੂੜਾਂ ਬਹੁਤ ਸੋਹਣੀਆਂ ਨੇ। ਤੇ ਤੁਰਦੀ ਇੱਕ ਵਾਰੀ ਤੁਸੀਂ ਕਰ ਲਓ ਚੈੱਕ। ਤੇ ਥਣ ਲੇਵਾ ਜਿਹੜਾ ਮੱਝ ਦੇ ਬਹੁਤ ਸੋਹਣਾ ਲੱਗਿਆ ਹੋਇਆ, ਦਰਮਿਆਨੇ ਕੱਦ ਦੀ ਆ। ਜੇ ਆਪਾਂ ਗੱਲ ਕਰੀਏ ਦੁੱਧ ਵਾਲੀ ਮੱਝ ਹੈਗੀ ਤੇ ਚੰਗਾ ਦੇਖੋ ਥਣ ਥਣ ਪੂਰਾ ਸਪੇਸ ਤੇ ਲੱਗਿਆ ਹੋਇਆ ਤੇ ਨਾੜਾਂ ਵੀ ਉੱਭਰ ਕੇ ਬਾਹਰ ਆ ਰਹੀਆਂ, ਤਾਜ਼ੀ ਸੂਈ ਹੋਈ ਆ। ਸਿੰਗ ਥੋੜੇ ਜ਼ਰੂਰ ਖੋਲਿਆ ਤੇ ਮੱਝ ਦੁੱਧ ਚੰਗਾ ਕੱਢ ਦੂ ਹਨਾ। ਜੇ ਆਪਾਂ ਗੱਲ ਕਰੀਏ ਤਾਂ ਵੱਡੀਆਂ ਮੱਝਾਂ ਜੇ ਕਿਸੇ ਨੇ ਕਈ ਵਾਰ ਭਰਾ ਨੇ ਘਰੇ ਦੁੱਧ ਪਾਉਣ ਵਾਸਤੇ ਮੱਝ ਲੈਣੀ ਹੁੰਦੀ ਹੈ ਤਾਂ ਚੰਗੀ ਆਪਾਂ ਜੇ ਆਪਾਂ ਗੱਲ ਕਰੀਏ ਹਨਾ, ਦੁੱਧ ਵਾਲੀ ਮੱਝ ਲੈ ਸਕਦੇ ਹਾਂ। ਮਗਰ ਬੱਚਾ ਸਾਹਮਣੇ ਤੁਸੀਂ ਦੇਖ ਸਕਦੇ ਹੋ, ਤਾਜ਼ੀ ਸੂਈ ਹੋਈ ਆ।
85,000 ਹੈ।
ਬਾਈ ਸਤਿ ਸ਼੍ਰੀ ਅਕਾਲ।
80।
ਬਾਈ ਨਾਮ ਦੱਸੋ।
ਕਿੰਦਰਜੀਤ।
ਠੀਕ ਆ, ਸਿੰਦਰ?
ਕਿੰਦਰ, ਕਿੰਦਰ।
ਕਿੰਦਰ, ਕਿੰਦਰ ਬਾਈ, ਜਿਹੜੀ ਆਪਾਂ ਮੱਝ ਕਿੰਨੇ ਸੂਏ ਇਹ?
ਇਹ ਪੰਜਵੇਂ ਸੂਏ।
ਪੰਜਵੇਂ, ਠੀਕ ਆ। ਤੇ ਬਾਈ ਕਿੰਨੇ ਦਿਨ ਹੋ ਗਏ ਹੁਣ?
ਚੌਥਾ ਦਿਨ ਸੂਈ ਨੂੰ।
ਚੌਥਾ ਦਿਨ। ਦੁੱਧ ਬਾਈ ਕਿੰਨਾ ਕੁ ਹੁਣ?
ਦੁੱਧ 12 ਕਿਲੋ ਹੁਣ ਤਿਆਰ।
ਤੇ ਪਾ ਦੂ 14 ਕਿਲੋ?
ਆਰਾਮ ਨਾਲ।
ਦੀਂਦਾ ਹਨਾ ਲੇਵਾ। ਲੈ ਮਿੱਤਰੋ, 14 ਕਿਲੋ ਖੁੱਲਾ ਪਾ ਸਕਦੀ ਹੈ ਤੇ ਮੈਨੂੰ ਵੀ ਆਪਾਂ ਕਹਦੇ ਜਿਵੇਂ ਜੱਜਮੈਂਟ ਹੁੰਦੀ ਆ ਤੇ ਲੇਵਾ ਬਹੁਤ ਚੰਗਾ ਬਣਾਇਆ ਹੋਇਆ ਤੇ 12 ਕਿਲੋ ਬਾਈ ਕਹਿੰਦਾ ਹੁਣ ਤਿਆਰ ਆ ਪ੍ਰੋਪਰ ਤੇ ਪਰਸੋਂ ਸੂਈ ਹੋਈ ਆ, ਤਾਜ਼ੀ ਸੂਈ ਆ ਜਮਾ, ਪੰਜਵੇਂ ਸੂਏ ਤੇ ਦੁੱਧ ਵਾਲੀ ਮੱਝ ਆ। ਜੇ ਕਿਸੇ ਭਰਾ ਨੇ ਰੱਖਣੀ ਤਾਂ ਮੰਨ ਲਓ ਇੱਕ ਰੱਖ ਲਓ ਇਹ ਜੀ ਮੱਝ, ਸੀਲ ਮੱਝ ਜਿਵੇਂ ਆਪਾਂ ਕਹਦੀਏ ਵੱਡੀ ਮੱਝ ਦੁੱਧ ਚੰਗਾ ਕੱਢ ਦਿੰਦੀ ਆ। ਤੇ ਬਾਈ ਰੇਟ ਕਿੰਦਰ ਕਿੰਨਾ ਕਰਦਾ?
85,000।
85,000, ਮਾਨਤਾਨ ਹੋ ਜਾਊਗਾ?
ਹਾਂ।
ਠੀਕ ਆ। ਤੇ ਬਾਕੀ ਰੇਟ ਬਾਈ 85,000 ਕਰਦਾ, ਮਾਨਤਾਨ ਹੋ ਜਾਊਗਾ ਮੰਡੀ ਦੇ ਹਿਸਾਬ ਤੇ। 85,000 ਰੇਟ ਕਰਦਾ ਬਾਈ, ਮਾਨਤਾਨ ਮੌਕੇ ਤੇ ਹੋ ਜਾਊਗਾ। ਤੇ ਕਿਉਂ ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ। ਮਾਨਸਾ ਪਸ਼ੂ ਮੰਡੀ ਤੇ ਆ ਕੇ ਤੁਸੀਂ ਚੰਗਾ ਪਸ਼ੂ ਜਿਹੜਾ ਖਰੀਦ ਸਕਦੇ ਹੋ ਨਾ, ਜਾਇਜ਼ ਰੇਟ ਅੱਜ, ਕੋਈ ਬਾਹਲਾ ਰੇਟ ਨਾ ਆਪਾਂ ਸਮਝੀਏ। ਤੇ ਇਹੋ ਜਿਹੀਆਂ ਮੱਝਾਂ ਚੰਗੇ ਮੰਨ ਲਓ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ 85,000 ਕੋਈ ਬਾਹਲਾ ਨਹੀਂ, ਮਾਨਤਾਨ ਵੀ ਹੋਊਗਾ ਜੇ। ਤੇ ਤਾਜ਼ੀ ਸੂਈ ਆ ਤੇ ਬਾਕੀ 14 ਕਿਲੋ ਦੁੱਧ ਖੁੱਲ੍ਹਾ ਕੱਢ ਸਕਦੀ ਹੈ, 12 ਕਿਲੋ ਬਾਈ ਹੁਣ ਤਿਆਰ ਦੱਸਦਾ। ਚੰਗੀ ਮੱਝ ਹੈਗੀ ਤੇ ਬਾਕੀ ਸਹਿਣਸ਼ੀਲਤਾ ਜਿਹੜੀ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਹਨਾ। ਤੇ ਬਾਕੀ ਤੁਸੀਂ ਇੱਥੇ ਮੰਡੀ ਤੇ ਆ ਕੇ ਦੋਸਤੋ ਖਰੀਦ ਵੀ ਸਕਦੇ ਹੋ ਚੰਗਾ ਪਸ਼ੂ ਜੇ ਆਪਾਂ ਗੱਲ ਕਰੀਏ ਹਨਾ। ਤੇ ਬਾਕੀ ਇੱਧਰ ਜਿਵੇਂ ਸੌਦੇ ਵੀ ਹੋਈ ਜਾਂਦੇ, ਜਿਵੇਂ ਆਹ ਸੌਦਾ ਹੋਇਆ ਇੱਧਰ ਬਾਈਆਂ ਨੇ ਮੱਝ ਖਰੀਦੀ ਆ ਤੇ ਜਗਤਾਰ ਰਾਮ ਨੇ। ਤੇ ਬਾਕੀ ਜੇ ਆਪਾਂ ਗੱਲ ਕਰੀਏ ਸਾਰੇ ਪ੍ਰਕਾਰ ਦਾ ਇੱਥੇ ਪਸ਼ੂ ਜਿਹੜਾ ਵਿਕ ਜਾਂਦਾ, ਚੰਗੇ ਤੋਂ ਚੰਗਾ ਤੇ ਮੰਦੇ ਤੋਂ ਮੰਦਾ। ਤੇ ਅੱਜ ਜਿਹੜੇ ਰੇਟ ਜੈਨੂਅਨ ਜੇ ਰੇਟ ਆ, ਕੋਈ ਬਾਹਲੇ ਰੇਟ ਨਹੀਂ ਆਪਾਂ ਜੇ ਆਪਾਂ ਗੱਲ ਕਰੀਏ ਹਨਾ। ਤੇ ਬੂਰੀਆਂ ਮੱਝਾਂ ਬਹੁਤ ਪਹੁੰਚੀਆਂ ਹੋਈਆਂ। ਬਾਕੀ ਥੋੜ੍ਹਾ ਜਿਹਾ ਮੌਸਮ ਜ਼ਰੂਰ ਖਰਾਬ ਆ ਤੇ ਆਪਾਂ ਤੁਹਾਨੂੰ ਫਿਰ ਉੱਧਰ ਦਿਖਾਉਣੇ ਆ ਕੀ ਗੱਲਬਾਤ ਆ ਸਾਰੀ। ਜਿਵੇਂ ਕਈ ਵਾਰ ਚੰਗੀਆਂ ਝੋਟੀਆਂ ਮਿਲ ਜਾਂਦੀਆਂ, ਜਿਵੇਂ ਆਹ ਝੋਟੀ ਦਾ ਦੇਖ ਲਓ ਤੁਸੀਂ ਹਨਾ, ਰੱਸਾ ਰੁੱਸਾ ਬੰਨਿਆ ਨਹੀਂ ਹੈਗਾ ਇਹ। ਬਾਕੀ ਸਿੰਗਾਰੀਆਂ ਹੋਈਆਂ ਦੋਨੇ ਝੋਟੀਆਂ ਜੇ ਆਪਾਂ ਗੱਲ ਕਰੀਏ ਹਨਾ। ਦੇਖ ਲਓ ਸਾਹਮਣੇ ਵੈਸੇ ਖੜੀਆਂ ਨੇ ਤੇ ਝੋਟੀਆਂ ਚੰਗੀਆਂ ਨੇ, ਇੱਕ ਸੂਈ ਹੋਈ ਆ ਤੇ ਇੱਕ ਸੂਣ ਵਾਲੀ ਆ। ਸੂਈ ਹੋਈ ਆ ਨਾ, ਤੇ ਸੂਈ ਹੋਈ ਆ, ਤੋਰ ਕੇ ਦਿਖਾਉਣਾ ਤੁਹਾਨੂੰ। ਤੇ ਬਾਕੀ ਬਾਈ ਨੇ ਰੱਸਾ ਵੀ ਛੱਡ ਕੇ ਖੜਾਈ ਖੜੀ, ਕਹਿੰਦਾ ਸੀਲ ਆ ਪੂਰੀ ਹਨਾ। ਤੇ ਤਾਜ਼ੀ ਸੂਈ ਹੋਈ ਆ। ਤੇ ਆਹ ਬੱਚਾ ਜਿਹੜਾ ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ। ਤੇ ਥਣ ਲੇਵੇ ਜਿਹੜਾ ਪਿਛਲੇ ਥਣ ਥੋੜੇ ਜਿਹੇ ਜ਼ਰੂਰ ਛੋਟੇ ਨੇ ਤੇ ਬਾਕੀ ਹਨਾ ਥਣ ਹਜੇ ਜਿਹੜੀ ਕੱਢੂ ਪਹਿਲਣਾ ਨਾ, ਪਹਿਲਣਾ ਤਾਈਓ ਥਣ ਜਿਹੜੇ ਹਜੇ ਨੇ ਕੱਢਣੇ ਸਟਾਰਟ ਕਰਨੇ ਆ, ਕਿਉਂਕਿ ਪਹਿਲੇ ਸੂਏ ਸੂਈ ਹੋਈ ਆ। ਜੇ ਆਪਾਂ ਗੱਲ ਕਰੀਏ ਤਾਂ ਆਈਆਂ ਵੀ ਸ਼ਾਇਦ ਹਰਿਆਣੇ ਦੇ ਵਿੱਚੋਂ ਆ ਤੇ ਹਰਿਆਣੇ ਦੀਆਂ ਝੋਟੀਆਂ ਨੇ।
ਤੇ ਆਹ ਵੀ ਤੋਰ ਦੇ ਬਈ ਮਾੜੀ ਜੀ। ਤੇ ਬਾਕੀ ਥਣ ਲੇਵਾ ਸਾਫ ਹੈਗਾ ਬਿਲਕੁਲ, ਹਜੇ ਥਣ ਪਰ ਛੋਟੇ ਨੇ, ਥਣ ਕੱਢੂ ਝੋਟੀ। ਤੇ ਇੱਕ ਆ ਗੱਭਣ ਹੈਗੀ ਇਹ?
ਨਾ, ਇਹ ਤਾਜੀ ਸੂਈ ਹੈ, ਪਹਿਲਣ ਇਹ ਵੀ ਪਹਿਲਣ।
ਬੱਚਾ ਉਹ ਖੜਾ ਹਨਾ, ਬੱਚਾ ਉਹ ਖੜਾ ਗਾ। ਇਹ ਵੀ ਤਾਜੀ ਸੂਈ ਹੋਈ ਹੈ, ਇਹ ਵੀ ਪਹਿਲਣਾ। ਥੋੜੇ ਜਿਹੇ ਪਹਿਲਣਾ ਕਰਕੇ ਜਿਵੇਂ ਆਪਾਂ ਕਹੀਏ ਥਣਾਂ ਦੀ ਦਿੱਕਤ ਜ਼ਰੂਰ ਆ ਜਾਂਦੀ, ਛੋਟੇ ਹੁੰਦੇ ਨੇ ਹਨਾ। ਤੇ ਇਹਦੇ ਤਾਂ ਥਣ ਮਿੱਤਰੋ ਠੀਕ ਆ। ਜੇ ਆਪਾਂ ਗੱਲ ਕਰੀਏ ਹਰਿਆਣੇ ਦੇ ਵਿੱਚੋਂ ਆਈਆਂ ਹੋਈਆਂ ਨੇ। ਤੇ ਲੈ ਚੱਲ ਬਾਈ, ਤਾਜ਼ੀਆਂ ਸੂਈਆਂ ਹੋਈਆਂ ਨੇ ਦੋਨੇ। ਤੇ ਬਾਕੀ ਆਪਾਂ ਰੇਟਾਂ ਦੀ ਜਾਣਕਾਰੀ ਵੀ ਲੈ ਕੇ ਦੇਵਾਂਗੇ ਬਾਈਆਂ ਤੋਂ, ਕੀ ਰੇਟ ਰੂਟ ਕਰਦੇ ਆ। ਤੇ ਬਾਕੀ ਬਾਈ ਕਹਿੰਦਾ ਊਂ ਸੀਲ ਨੇ ਵੈਸੇ ਚੰਗੀਆਂ ਦੱਸਦੇ ਆ, ਤੇ ਪੂਰੀ ਜਾਣਕਾਰੀ ਤੁਹਾਨੂੰ ਲੈ ਕੇ ਦੇਣਾ। ਇਹਦਾ ਜਿਹੜਾ ਬੱਚਾ ਆਪਾਂ ਉਹ ਵੀ ਦਿਖਾ ਦਈਏ ਤੁਹਾਨੂੰ, ਉਹ ਸਾਹਮਣੇ ਖੜਾ ਟੰਬੇ ਨਾਲ ਬੰਨਿਆ, ਉਹ ਸਾਹਮਣੇ ਜਿਹੜਾ ਇਹਦਾ ਬੱਚਾ ਹੈਗਾ ਆਹ ਖੜਾ, ਤੇ ਆਹ ਬੱਚਾ ਇਹਦਾ ਹੈਗਾ। ਤੇ ਬਾਕੀ ਆਪਾਂ ਬਾਈ ਤੋਂ ਰੇਟਾਂ ਦੀ ਜਾਣਕਾਰੀ ਲੈ ਕੇ ਦੇਣਾ, ਕੀ ਰੇਟ ਰੂਟ ਕਰਦੇ ਆ, ਕਿੰਨਾ ਭਾਅ ਭੰਨਤਾ, ਸਾਰਾ ਗੱਲਬਾਤ ਕਰਾਉਣਾ। ਇੱਕ ਨੰਬਰ ਵਾਲੀ ਝੋਟੀ ਦਾ ਰੇਟ ਪੁੱਛਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸੋ ਆਪਣਾ।
ਸੋਨੂ ਨਾ ਹੈ ਜੀ।
ਸੋਨੂ, ਠੀਕ ਆ। ਤੇ ਸੋਨੂ ਬਾਈ, ਜੇ ਆਪਾਂ ਜਿਹੜੀ ਪਹਿਲੇ ਨੰਬਰ ਤੇ ਝੋਟੀ ਦਿਖਾਈ ਆ ਤੇ ਕਿੰਨੇ ਸੂਏ ਇਹ?
ਇਹ ਜੀ ਪਹਿਲੇ ਸੂਏ ਹੈ।
ਪਹਿਲੇ ਸੂਏ, ਠੀਕ ਆ। ਕਹਿ ਦਿਨ ਹੋ ਗਏ ਸੋਨੂੰ ਸੂਈ ਨੂੰ ਅੱਜ?
ਇਹ ਜੀ ਅੱਜ 15 ਦਿਨਾਂ ਦੀ ਹੋਈ ਹੈ ਜੀ।
15 ਦੇ ਸੂਈ ਹੋਈ ਆ, ਠੀਕ ਆ।
ਹਾਂਜੀ।
ਤੇ ਦੁੱਧ ਬਾਈ ਕਿੰਨਾ ਹੋਣਾ?
ਹੁਣ ਮੌਕੇ ਦਾ ਜੀ 10 ਕਿਲੋ ਦੁੱਧ ਤਿਆਰ ਹੈ ਪਹਿਲੇ ਸੂਏ।
10 ਲੀਟਰ ਦੁੱਧ ਤਿਆਰ ਆ।
ਹਾਂਜੀ।
ਤੇ ਰੇਟ ਤੁਹਾਨੂੰ ਕੀ ਕਰਤਾ?
ਰੇਟ ਜੀ ਇਹਦਾ ਜੀ ਮੰਗਦੇ 1 ਲੱਖ ਦਸ ਆ ਜੀ, ਦੇਣੀ 95,000।
95,000, ਇੰਨਾ ਮਾਨਤਾਨ ਕਰਦਾ।
ਹਾਂਜੀ।
ਰੇਟ ਬਾਈ 1.10 ਆ, 95,000 ਤੇ ਬਾਈ ਕਹਿੰਦਾ ਹਾਂ ਨਾ ਦੇਣੀ ਆ।
ਦੇਣੀ ਹੈ।
ਤੇ ਬਾਕੀ ਤੁਸੀਂ ਮਾਨਸਾ ਮੰਡੀ ਤੇ ਆ ਕੇ ਸੋਨੂੰ ਨਾਲ ਮਿਲ ਸਕਦੇ ਹੋ ਇੱਥੇ।
ਹਾਂ।
ਤੇ ਸੋਨੂੰ ਜਿਹੜੀ ਆਹ ਬਾਈ ਦੂਜੇ ਨੰਬਰ ਤੇ ਆਪਾਂ ਤੋਰ ਕੇ ਦਿਖਾਈ ਆ,
ਇਹ ਜੀ ਇਹ ਵੀ ਪਹਿਲੇ ਹੈ ਜੀ, ਇਹਦੇ ਵੀ 11 ਲੀਟਰ ਦੁੱਧ ਤਿਆਰ ਹੈ।
11 ਲੀਟਰ ਦੁੱਧ ਤਿਆਰ ਆ, ਠੀਕ ਆ।
ਹਾਂਜੀ।
ਕਹਿ ਦੇਣੇ ਸੂਈ ਆ?
ਇਹ ਵੀ ਜੀ ਇੰਨੇ ਦਿਨਾਂ ਦੀ ਹੋ ਗਈ, 15 ਦਿਨਾਂ ਦੀ।
ਠੀਕ ਆ। ਤੇ ਇਹਦਾ ਬਾਈ ਕੀ ਰੇਟ ਕਰਤਾ?
ਇਹਦਾ ਇੱਕ ਮੰਗਦੇ ਆ ਜੀ, 90,000 ਦੀ ਦੇਣੀ ਹੈ।
1 ਲੱਖ ਪੂਰਾ ਤੇ 90,000 ਦੀ ਆਪਾਂ ਦੇਣੀ ਆ, ਠੀਕ ਆ।
ਹਾਂਜੀ, ਦੇਣੀ ਹੈ।
ਤੇ ਬਾਕੀ ਦੋ ਹੀ ਹੈ ਨਾ, ਦੋਨੇ ਝੋਟੀਆਂ ਤਾਜ਼ੀਆਂ ਸੂਈਆਂ ਹੋਈਆਂ, ਇਹ ਵੀ ਪਹਿਲਣਾ।
ਦੋ ਹੀ ਹੈ ਜੀ। ਹਾਂਜੀ, ਪਹਿਲੇ।
ਇਹਦੇ ਥੋੜੇ ਪਹਿਲਾਂ ਇੱਕ ਨੰਬਰ ਦੇ ਥਣ ਛੋਟੇ ਹਨ ਮਗਰਲੇ,
ਹਾਂ, ਇਹ ਥੋੜ੍ਹੇ ਮੈਂ ਥਣ ਛੋਟੇ ਹੈ।
ਕੱਢੂ ਹਜੇ,
ਹਾਂ, ਇਹ ਕੱਢੂਗੀ ਅਜੇ, ਅਜੇ 15 ਦਿਨਾਂ ਦੀ ਹੋਈ ਹੈ, ਮੰਨ ਲਓ ਮਹੀਨੇ ਡੇਢ ਮਹੀਨੇ ਦੀ ਹੋ ਗਈ, ਉਸ ਟਾਈਮ ਕੱਢ ਜੂਗੀ ਥਣ।
ਠੀਕ ਆ।
ਹਾਂਜੀ।
ਜਿਉਂ ਜਿਉਂ ਮੰਨ ਲਾ ਵੀ ਦੁੱਧ ਚੱਲਦਾ ਜਾਊਗਾ ਥਣ ਨਿਕਲਦੇ ਆਉਣਗੇ।
ਹਾਂ, ਜੋ ਚੱਲਦਾ ਰਹੂਗਾ ਐ ਕੱਢਦੀ ਰਹੂ। ਹਾਂ ਜੀ।
ਤੇ ਪਹਿਲਾਂ ਝੋਟੀਆਂ ਦੋਨੇ, ਤੇ ਬਾਕੀ ਤੁਹਾਨੂੰ ਲੈ ਕੇ ਆਇਆ ਬਾਈ ਜਾਇਜ਼ ਰੇਟ ਦੀਆਂ ਨੇ। ਇਹ 2 ਨੰਬਰ ਵਾਲੀ ਦਾ 1 ਲੱਖ ਰੁਪਈਆ, 90,000 ਦੇਣੀ ਆ। ਤੇ ਜਿਹੜੀ 1 ਨੰਬਰ ਵਾਲੀ ਆ ਉਹ ਹੈਗਾ 1,10,000, 95,000 ਦੇਣੀ ਹਨਾ।
ਹਾਂਜੀ, ਮੌਕੇ ਦੀ ਗੱਲ ਹੈ।
ਬਾਕੀ ਬਾਈ ਮੌਕੇ ਦੀ ਗੱਲ ਹੁੰਦੀ ਹਨਾ, ਜੇ ਇੱਥੇ ਆ ਕੇ ਤੁਸੀਂ ਬਾਈ ਨਾਲ ਦੇਖ ਪਰਖ ਕੇ ਖਰੀਦ ਸਕਦੇ ਹੋ ਮਾਨਸਾ ਮੰਡੀ ਤੇ ਪਹੁੰਚ ਕੇ।
ਠੀਕ।
ਬਾਕੀ ਸੌਦੇ ਹਨਾ ਚੱਲੇ ਨੇ, ਝੋਟੀ ਆ ਵੀ ਚੰਗੀ ਹੈ। ਤੇ ਬਾਕੀ ਥਣ ਲੇਵਾ ਬਿਲਕੁਲ ਸਾਫ ਹੈਗਾ, ਤਾਜ਼ੀ ਸੂਈ ਹੋਈ ਆ। ਜੇ ਆਪਾਂ ਗੱਲ ਕਰੀਏ ਪੂਰਾ ਥਣ ਤੇ ਸਪੇਸ ਲੱਗਿਆ, ਸੌਦਾ ਚੱਲੀ ਜਾਂਦਾ।
हरियाणा में है।
1,40,000 ਮੰਗਦੇ ਆ ਬਾਈ, ਹਰਿਆਣੇ ਦੇ ਵਿੱਚ ਹੋਈ ਆ ਤੇ ਮੈਂਸ ਹੈਗੀ ਚੰਗੀ, 6 ਦਿਨਾਂ ਦੀ ਸੂਈ ਹੈ, 13 ਲੀਟਰ ਬਾਈ ਦੁੱਧ ਤਿਆਰ ਦੱਸਦੇ ਆ ਹਨਾ। ਤੇ ਬਾਕੀ ਚੰਗੇ ਦੁੱਧ ਵਾਲੀ ਪਠੋੜੇ ਦੀ ਬਣਤਰ ਦੀ ਆਪਾਂ ਜੇ ਗੱਲ ਕਰੀਏ ਤਾਂ ਝੋਟੀ ਚੰਗੀ ਆ ਮਿੱਤਰੋ। ਬਾਕੀ ਤੁਰਦੀ ਤੁਸੀਂ ਚੈੱਕ ਕਰ ਲਓ। ਤੇ 13 ਕਿਲੋ ਬਾਈ ਦੁੱਧ ਪ੍ਰੋਪਰ ਤਿਆਰ ਦੱਸਦਾ, ਚੰਗੀ ਝੋਟੀ ਹੈਗੀ। ਤੇ 1,40,000 ਮੰਗਦਾ ਤੇ ਸੌਦਾ ਜਿਹੜਾ ਹੋ ਗਿਆ ਸਮਝੋ, ਚੱਲੀ ਜਾਂਦਾ। ਤੇ ਬਾਕੀ ਕਮੀ ਨਹੀਂ ਹੈਗੀ ਕੋਈ ਝੋਟੀ ਵਿੱਚ ਹਨਾ, ਹਰਿਆਣੇ ਚ ਹੋਈ ਹੈ ਤੇ ਭਰਾ ਰਾਇ ਕਰੀ ਜਾਂਦੇ ਜਿਵੇਂ ਕਹਦੀਏ ਆਪਾਂ। ਤੇ ਬਾਕੀ ਚੰਗੇ ਦੁੱਧ ਵਾਲੇ ਪਸ਼ੂ ਦੇ ਮਿੱਤਰੋ ਕੀਮਤ ਹੈਗੀ ਆ। ਤੇ ਜਿਵੇਂ ਆਹ ਝੋਟੀ ਖੜੀ ਆ ਨਾ, ਤੇ ਝੋਟੀ ਦੇ ਵਿੱਚ ਕਮੀ ਕੋਈ ਨਹੀਂ ਹੈਗੀ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ, ਜਲਦੀ ਮਿਲਾਂਗੇ ਕਿਸੇ ਨਵੀਂ ਮੰਡੀ ਦੇ ਨਾਲ, ਤਬ ਤੱਕ ਲਈ ਦਿਓ ਇਜਾਜ਼ਤ।